ਹੈ। ਅੰਮ੍ਰਿਤਸਰ ਸ਼ਹਿਰ ਦੀ ਟ੍ਰੈਫਿਕ ਪ੍ਰਣਾਲੀ ਦਾ ਮਾੜਾ ਹਾਲ ਹੈ ਅਤੇ ਅਸੀਂ ਆਪਣੇ ਚੈਨਲ ਰਾਹੀਂ ਬਦਹਾਲ ਵਿਵਸਥਾ ਬਾਰੇ ਆਪ ਸਭ ਨੂੰ ਜਾਣੂ ਕਰਵਾਉਂਦੇ ਹਾਂ। ਸੜਕਾਂ ਉੱਪਰ ਲੋਕ ਆਪਣੇ ਵਾਹਨ ਆਪਣੀ ਮਰਜ਼ੀ ਮੁਤਾਬਕ ਚਲਾਉਂਦੇ ਹਨ ਅਤੇ ਛੋਟੇ-ਮੋਟੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਹਨ। ਟ੍ਰੈਫਿਕ ਮਹਿਕਮੇ ਵੱਲੋਂ ਸ਼ਹਿਰ ਦੇ ਕਈ ਚੌਂਕਾਂ ਉੱਪਰ ਨਵੀਆਂ ਟ੍ਰੈਫਿਕ ਲਾਈਟਾਂ ਲਗਾਈਆਂ ਗਈਆਂ ਹਨ, ਜੋ ਕਿ ਕਦੇ ਚੱਲਦੀਆਂ ਹਨ, ਕਦੇ ਨਹੀਂ। ਕੁਝ ਸਮਾਂ ਪਹਿਲਾਂ ਅਸੀਂ ਇਸ ਬਾਰੇ ਖਬਰ ਲਗਾਈ ਸੀ ਕਿ ਬੰਦ ਪਈਆਂ ਪੁਰਾਣੀਆਂ ਟ੍ਰੈਫਿਕ ਲਾਈਟਾਂ ਹਟਾ ਦੇਣੀਆਂ ਚਾਹੀਦੀਆਂ ਹਨ, ਕਿਉਂਕਿ ਲੋਕ ਕਨਫਿਊਜ਼ ਹੁੰਦੇ ਹਨ ਨਵੀਆਂ ਤੇ ਪੁਰਾਣੀਆਂ ਲਾਈਟਾਂ ਵਿੱਚ। ਮਹਿਕਮੇ ਵੱਲੋਂ ਇੱਕ ਨਾਜਾਇਜ਼ ਖਰਚਾ ਕੀਤਾ ਗਿਆ ਹੈ, ਕਿਉਂਕਿ ਪੁਰਾਣੀਆਂ ਬੰਦ ਲਾਈਟਾਂ ਠੀਕ ਕੀਤੀਆਂ ਜਾ ਸਕਦੀਆਂ ਸਨ ਜਾਂ ਹਟਾਈਆਂ ਜਾ ਸਕਦੀਆਂ ਸਨ। ਨਵੀਆਂ ਲਾਈਟਾਂ ਉਸ ਥਾਂ ਲੱਗਦੀਆਂ, ਨਾ ਕਿ ਇੱਕ ਨੁੱਕਰ ਵਿੱਚ, ਜੋ ਕਿ ਅਕਸਰ ਵੇਖਣ ਵਿੱਚ ਆ ਰਿਹਾ ਹੈ। ਸ਼ਹਿਰ ਦੇ ਨਾਮੀ ਚੌਂਕਾਂ ਵਿੱਚ ਟ੍ਰੈਫਿਕ ਮਹਿਕਮੇ ਵੱਲੋਂ ਇਹ ਗਲਤੀ ਹੋਈ ਹੈ ਅਤੇ ਪਬਲਿਕ ਦਾ ਟੈਕਸ ਦੇ ਰੂਪ ਵਿੱਚ ਦਿੱਤਾ ਗਿਆ ਪੈਸਾ ਬੇਕਾਰ ਕੀਤਾ ਗਿਆ ਹੈ।
ਸ਼ਹਿਰ ਦੇ ਵਿੱਚ ਕਈ ਪ੍ਰੋਮਿਨੈਂਟ ਚੌਂਕ ਹੈਗੇ ਨੇ, ਜਿਨ੍ਹਾਂ ਵਿੱਚੋਂ ਇੱਕ ਹੈ ਲਾਰੈਂਸ ਰੋਡ। ਅਸੀਂ ਇਸ ਵੇਲੇ ਲਾਰੈਂਸ ਰੋਡ ਚੌਂਕ ਦੇ ਵਿੱਚ ਹੀ ਖੜੇ ਹਾਂ, ਜਿਹੜੀ ਟ੍ਰੈਫਿਕ ਲਾਈਟਸ ਲੱਗੀਆਂ ਨੇ। ਕੁਝ ਦਿਨ ਪਹਿਲਾਂ ਇਹ ਤੇ ਅਸੀਂ ਖਬਰ ਲਗਾਈ ਸੀ ਕਿ ਜਿਹੜੀਆਂ ਨਵੀਆਂ ਲਾਈਟਾਂ ਲੱਗੀਆਂ, ਇਹਨਾਂ ਦੀ ਕੋਈ ਲੋੜ ਨਹੀਂ ਸੀ, ਪੁਰਾਣੀਆਂ ਨੂੰ ਠੀਕ ਕੀਤਾ ਜਾ ਸਕਦਾ ਸੀ। ਤੁਸੀਂ ਮੇਰੇ ਮਗਰ ਵੇਖਦੇ ਪਏ ਹੋ, ਸੈਂਟਰ ਦੇ ਵਿੱਚ ਲਾਈਟ ਹੈ ਜਿਹੜੀ ਕਿ ਬੰਦ ਹੈ, ਬਟ ਟ੍ਰੈਫਿਕ ਜਿਹੜਾ ਹੈਗਾ ਉਹ ਕਨਫਿਊਜ਼ ਰਹਿੰਦਾ ਔਰ ਲੋਕੀ ਜਿਹੜੇ ਹੈਗੇ ਤਕਰੀਬਨ ਬੰਦ ਲਾਈਟਾਂ ਤੋਂ ਨਿਕਲ ਜਾਂਦੇ ਆ। ਲਾਈਟ ਲੱਗੀ ਹੋਈ ਹੈ ਐਕਸਟ੍ਰੀਮ ਰਾਈਟ ਦੇ ਵਿੱਚ, ਜਿਹੜੀ ਕਿ ਤਕਰੀਬਨ ਲੁਕੀ ਹੋਈ ਹੈ ਔਰ ਇੰਨੀ ਜਲਦੀ ਲੋਕੀ ਫੋਲੋ ਨਹੀਂ ਕਰ ਪਾਉਂਦੇ, ਕਿਉਂਕਿ ਸਾਨੂੰ ਲੋਕਾਂ ਨੂੰ ਲਾਈਟ ਸੈਂਟਰ ਵਿੱਚ ਵੇਖਣ ਦੀ ਆਦਤ ਹੈ। ਡਿਪਾਰਟਮੈਂਟ ਨੇ ਕਿਉਂ ਇਹ ਪੈਸਾ ਖਰਚਿਆ, ਸਮਝ ਨਹੀਂ ਆਈ, ਕਿਉਂਕਿ ਇਹਦੀ ਕੋਈ ਲੋੜ ਨਹੀਂ ਸੀ ਨਵੀਆਂ ਲਾਈਟਾਂ ਦੀ। ਪੁਰਾਣੀਆਂ ਚੱਲਦੀਆਂ ਪਈਆਂ ਸੀ, ਪੁਰਾਣੀਆਂ ਹੀ ਚੱਲਦੀਆਂ ਰਹਿੰਦੀਆਂ ਤਾਂ ਜ਼ਿਆਦਾ ਵਧੀਆ ਸੀ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।